ਲਓ ਬਈ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਣਾ ਹੈਗਾ ਕਿਰਾਇਆ ਡੇ। ਆਪਾਂ ਹੁਣ ਮਿੱਟੀ ਸੁੱਟੀ ਜਾਂਦੇ ਆਂ ਤਾਂ ਨੂੰ ਕਰਕੇ। ਆਉਣਗੇ ਆਪਣੇ ਮਿੱਤਰ ਬੇਲੀ ਵੀ। ਇੱਧਰੋਂ ਆਪਾਂ ਚੱਕ ਕੇ ਤੇ ਆਹ ਨੀਵਾਂ ਥਾਂ ਵਾ ਇੱਥੋਂ ਇੰਨਾ ਇਹ ਪੂਰਾ ਕਰਨ ਲੱਗੇ ਆਂ। ਤੇ ਬਣੇ ਰਹੋ ਵੀਡੀਓ ਨਾਲ, ਹੁਣ ਅੱਗੇ ਤੁਹਾਨੂੰ ਵਿਖਾਵਾਂਗੇ ਝੋਟਿਆਂ ਦੇ ਜੋੜ ਕਿੱਦਾਂ ਚੱਲਦੇ, ਫਿਰ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਨਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਖੇਤੀਬਾੜੀ ਮਹਿਕਮਾ। ਲਓ ਵੀ ਮਿੱਤਰ, ਜਾਣ ਡੇ ਆਪਾਂ ਲਾਉਂਦੇ ਆ, ਗਰਮੀ ਬਹੁਤ ਹੋ ਜਾਂਦੀ ਹੈ। ਆਪਾਂ ਲਾਵਾਂਗੇ 11-12 ਵਜੇ ਤੱਕ, 11 ਵਜੇ ਤੱਕ ਲਾ ਦਿਆਂਗੇ ਝੋਟੀ। ਇਦਾਂ ਹੀ ਕੱਢ ਦਾਂਗੇ। ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਝੋਨਾ ਕਰ ਲਿਆ ਚਾਲੂ ਕਿ ਨਹੀਂ ਅਜੇ। ਲਓ ਮਿੱਤਰੋ, ਕੱਲ੍ਹ ਵਾਲੀ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਆਂ ਤੇ ਟਰੈਕਟਰ ਆਪਾਂ ਲਿਆਈਦਾ ਰੋਜ਼ ਜਾ ਕੇ ਧੋ ਲਈਦਾ। ਆ ਗਿਆ ਆਪਣਾ Swaraj ਵੀ ਬੁੱਕੇਗਾ ਅੱਜ। ਲਓ ਮਿੱਤਰੋ, ਉਧਰ Swaraj, ਇੱਧਰ John Deere ਚੱਲ ਰਹੇ ਨੇ। ਕਿਹੜਾ ਕਿਹੜਾ ਇਹ ਟਰੈਕਟਰ ਦਾ ਫੈਨ ਆ, ਸਬਸਕ੍ਰਾਈਬ ਕਰ ਦਿਓ ਫਿਰ ਚੈਨਲ ਨੂੰ। ਲਓ ਮਿੱਤਰੋ, ਟਾਈਮ ਹੋ ਗਿਆ 12 ਦਾ, ਆਪਾਂ ਪਾ ਲਏ ਚਾਲੇ। ਹੁਣ ਇਹਨੂੰ ਲਾ ਕੇ ਪਾਣੀ ਪੂਣੀ, ਕਿਉਂਕਿ ਰੇਤਾ ਬਹੁਤ ਹੈ, ਪਾਣੀ ਪੂਣੀ ਲਾ ਕੇ ਇਹਨੂੰ ਕਰਾਂਗੇ ਸੈੱਟ। ਸਾਰੇ ਮਿੱਤਰਾਂ ਨੂੰ ਫਿਰ ਤੋਂ ਸਵਾਗਤ ਆ ਆਪਣੀ ਵੀਡੀਓ ਦੇ ਵਿੱਚ। ਤੇ ਜਿੱਦਾਂ ਹੁਣ ਆਪਣੇ ਨਾਲੋਂ ਜ਼ਮੀਨ ਬਹੁਤ ਨੀਵੀਂ ਹੈ, ਤੇ ਆਪਾਂ ਇੰਨਾ ਕੁ ਥਾਂ ਛੱਡ ਕੇ ਵੱਟ ਪਾਈ ਹੈ, ਕਿਉਂਕਿ ਫਿਰ ਇੱਥੋਂ ਖੁੱਡ ਖੱਡ ਪੈ ਜਾਂਦੀ ਤਾਂ ਕਰਕੇ। ਤੇ ਆਪਾਂ ਆਹ ਜਿਹੜਾ ਪੁਰਜਾ ਨਾ, ਜ਼ਿਮੀਂਦਾਰਾਂ ਲਈ ਵਰਦਾਨ ਹੀ ਹੈ। ਇੰਨੀਆਂ ਮਿੱਟੀਆਂ ਚਾੜ੍ਹਨ ਦਾ ਕੋਈ ਫਾਇਦਾ ਨਹੀਂ, ਕੋਈ ਕੁਛ ਨਹੀਂ। ਬਸ ਇਹਨੂੰ ਇੱਦਾਂ ਵੱਟ ਖਿੱਚੀ, ਉੱਤੇ ਪਾ ਦਿਓ ਇੱਦਾਂ, ਜਿਹੜੀ ਵੱਟ ਬਸ ਇੱਦਾਂ ਪਾ ਕੇ ਤੇ ਉੱਤੇ ਮਿੱਟੀ ਮਾੜੀ ਮਾੜੀ ਰੱਖ ਦਿਓ। ਮੈਂ ਕਹਿੰਦਾ ਜਾਂਦੀ ਨਹੀਂ ਕਿਤੇ ਵੀ, ਸਿਰਾ ਗੱਲਬਾਤ ਹੀ ਲੱਗ ਜਾਣੀ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਤੂੰ ਤੇ ਪਾ ਲਿਆ ਪੰਗਾ, ਉਹ ਪਿੱਛੋਂ ਖੜਾ ਕਰਕੇ ਲਿਆ ਸੈੱਟ ਕਰਕੇ ਜੁਗਾੜ। ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਲੱਗੇ ਆ ਆਪਾਂ ਵੀ ਮੱਕੀ ਵੱਢਣ। ਆ ਗਈ ਆਪਣੀ ਵਿਸ਼ਾਲ। ਸਾਰੇ ਜਣੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਕਿੰਨਾ ਕਿੰਨਾ ਝਾੜ ਆਇਆ ਵਾ। ਬਾਕੀ ਇੱਧਰ ਸਾਡੇ ਵੱਲ ਅਜੇ ਕੋਈ ਝੋਨੇ ਦਾ ਐਡਾ ਜ਼ੋਰ ਨਹੀਂ ਹੈਗਾ। ਜਿਹੜੇ ਤੇ ਲੱਗੇ ਆ ਵੀ ਮੇਰੇ ਵੀਰ, ਜਿਨ੍ਹਾਂ ਹਾਈਬ੍ਰਿਡ ਵੈਰਾਈਟੀਆਂ ਲਾਉਣੀਆਂ ਵਾ, ਉਹ ਤੇ ਲਾਉਣ 25-26 ਨੂੰ। ਤੇ ਜਿਹੜੇ ਮੇਰੇ ਭਰਾ ਹੁਣੇ ਹੀ ਦੱਬੀ ਜਾਂਦੇ ਆ, ਪਹਿਲਾਂ ਹੀ ਲਾਈ ਜਾਂਦੇ ਆ, ਉਹ ਬਹੁਤ ਕੰਮ ਔਖਾ ਵਾ। ਪਾਣੀ ਦੀ ਬਚਤ ਕਰੋ।
ਕਈ ਆ ਪੈਲੀਆਂ ਠੰਡੀਆਂ ਕਰੀ ਜਾਂਦੇ, ਫਿਰ ਇਦਾਂ ਥੋੜ੍ਹੀ ਗੱਲ ਆ। 1199 ਆਪਣੀ ਮੱਕੀ ਆ। ਝਾੜ ਬਹੁਤ ਸੋਹਣਾ ਨਿਕਲਣ ਡਿਆ। 19 ਫੁੱਟਾ ਟਰਾਲਾ ਵਾ, ਇਹ 'ਚ ਆਪਾਂ ਪਾਉਣ ਡਏ ਆ। ਸਾਰਾ ਤੁਹਾਨੂੰ ਦੱਸਾਂਗੇ। ਲਓ ਬਈ ਮਿੱਤਰੋ, ਦੱਸਿਓ ਕਿਹਦਾ ਕਿਹਦਾ ਮੱਕੀ ਦਾ ਕੰਮ ਸਟਾਰਟ ਕਰ ਲਿਆ, ਕਿੰਨੇ ਕਿੰਨੇ ਵੱਢ ਲਈ ਏ। ਹੁਣ ਤੇ ਮੱਕੀ ਵਾਲੇ ਟ੍ਰੈਂਡ ਚੱਲੂ, ਫਸਲ ਹੈਗੀ ਕਮਾਈ ਵਾਲੀ ਇਹ ਵੀ, ਠੀਕ ਆ। ਤੇ ਬਾਕੀ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਕਿੰਨੇ ਕਿੰਨੇ ਵੱਢ ਲਈ ਏ ਤੇ ਕਿੰਨੇ ਚਾਲੂ ਕਰਨੀ ਏ। ਠੀਕ ਆ। ਆਪਣਾ 19 ਫੁੱਟਾ ਟਰਾਲਾ ਵਾ, 2 ਕਿੱਲੇ ਅਜੇ ਰਹਿ ਗਈ ਮੇਰੇ ਹਿਸਾਬ ਨਾਲ, ਪੈ ਜਾਣੀ ਹੋਰ ਇਹਦੇ। ਗਰਮੀ, ਗਰਮੀ ਤੇ ਬੰਦੇ ਵਿਚਾਰੇ ਜਿਹੜੇ ਚੁਗਦੇ ਆ ਨਾ ਮਗਰ, ਉਹ ਛੱਲੀ ਛੁੱਲੀ, ਓਹੋ, ਬਾਛੀ ਹੋਈ ਪਈ ਵਿਚਾਰਿਆਂ ਦੀ। ਲੋ ਮਿੱਤਰੋ, ਆਪਾਂ ਹੁਣ 4 ਕਿੱਲੇ ਥਾਂ ਵੱਢਿਆ, ਦੋ ਟਰਾਲੀਆਂ ਉਹ ਭਰੀਆਂ ਵਾ, ਇੱਕ ਟਰਾਲਾ ਆਹ ਭਰਿਆ 19 ਫੁੱਟਾ। ਚੱਲਦੇ ਹੁਣ ਆਪਾਂ। ਦਿਖਾਉਂਦੇ ਤੁਹਾਨੂੰ ਰੇਟ ਕੀ ਲੱਗਦਾ, ਕੀ ਸਮਾਂ ਜਾ ਰਿਹਾ, ਕਿੱਦਾਂ। ਇੱਕ ਟਰਾਲੀ ਛੱਡੇ। ਲਓ ਮਿੱਤਰੋ, ਅੱਜ ਆਪਾਂ ਵੱਢਿਆ 4 ਕਿੱਲੇ ਜਗ੍ਹਾ ਵੱਢੀ ਏ। ਇੱਕ ਟਰਾਲੀ ਆਹ ਵਾ ਟਰਾਲਾ ਤੇ ਇੱਕ ਟਰਾਲਾ ਆਪਾਂ ਲਾਏ। ਝਾੜ ਵਧੀਆ ਆ ਆਪਣੀ ਹੈਗੀ 1199, 1899 ਨਹੀਂ, 1199, 1199। ਤੇ ਅੱਗੇ 2 ਕਿੱਲਿਆਂ ਦੀ ਔਸਤ ਆਈ ਏ 70 ਕੁਇੰਟਲ ਵੇਲੀ ਦੀ, ਏਦਾਂ ਹੀ ਸਿੱਧਾ ਕੰਡੇ। ਰਾਤ ਕੌਣ ਕੌਣ ਸ਼ੌਕੀਨ ਆ ਪੈਲੀ ਵਾਹਣ ਦਾ? ਸਾਡਾ John Deere ਚੱਲਣ ਡਿਆ, ਕੱਦ ਕਰਨ ਡਿਆ ਵਾ।
ਕੌਣ ਕੌਣ ਸ਼ੌਕੀਨ ਆ ਪੈਲੀ ਵਾਹੁਣ ਦਾ ਰਾਤ ਨੂੰ? ਤੇ ਆਪਣੀ ਮੱਕੀ ਵਧੀਆ ਰਹੀ ਹੈ, ਆਪਾਂ ਫੇਰ ਕੱਲ੍ਹ ਨੂੰ ਮੱਕੀ ਵੱਢਾਂਗੇ। ਮੇਰੇ ਵੀਰ ਜਿਹੜੇ ਨਵੇਂ ਆਏ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। John Deere ਚੱਲਣ ਡਿਆ ਇੱਧਰ 1700 ਚੱਕਰਾਂ ਦੇ, ਪਰਵਾਹ ਹੀ ਕੋਈ ਨਹੀਂ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਸਾਡੀ ਮੱਕੀ ਕਿੱਦਾਂ ਨਿਕਲੀ, ਵਧੀਆ ਨਿਕਲੀ। ਜੀਂਦੇ ਵਸਦੇ ਰਹੋ ਤੇ ਆਪਣੇ ਮੰਮੀ ਡੈਡੀ ਦਾ ਧਿਆਨ ਰੱਖਿਓ। ਗੁੱਡ ਬਾਏ, ਰੱਬ ਰਾਖਾ।